ਜੀ ਬੁੱਟਰ ਸਾਹਿਬ, thank you ਜੀ। ਸੋ ਰੰਗਮੰਚ ਤੇ ਉਹੀ ਆਵਾਜ਼ਾਂ ਬਿਲਕੁਲ ਰੈਡੀ ਹੈ ਜੀ, ਸਾਡੇ ਪਿਆਰੇ ਕਲਾਕਾਰ, ਜਿਨ੍ਹਾਂ ਦੇ ਵਿੱਚੋਂ ਸੁਰੀਲੀਆਂ ਆਵਾਜ਼ਾਂ ਸਾਡੇ ਬੱਲ ਸਾਹਿਬ ਇੰਟਰਨੈਸ਼ਨਲ ਜੋੜੀ, ਉਹਨਾਂ ਦੀ ਵੀ ਹਾਜ਼ਰੀ ਹੋਣੀ ਹੈ। ਸਾਡਾ ਵੀਰ ਮਨਦੀਪ ਵੀ ਬੈਠਾ ਹੈ। ਜੀ ਆਇਆਂ, welcome. ਔਰ ਪਿਆਰੇ ਵੀਰਾਂ ਦੇ ਵਿੱਚੋਂ ਸਾਡੇ ਬਾਈ ਚੰਨੀ ਗਿੱਲ ਸਾਹਿਬ, ਔਰ ਧੰਨਵਾਦ ਹੈ ਜੀ ਬਾਬਾ ਤਰਸੇਮ ਸ਼ਾਹ ਜੀ, ਸੋ ਜੀ ਆਇਆਂ, welcome. ਤੇ ਸਤਿਕਾਰਯੋਗ ਚੜ੍ਹਦੀ ਕਲਾ ਲਾਈਵ ਟੀਵੀ, ਸੋ ਜਿਹੜਾ ਸਾਰਾ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ ਜੀ ਚੜ੍ਹਦੀ ਕਲਾ ਲਾਈਵ ਟੀਵੀ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਉਹਨਾਂ ਦੀ ਸਾਰੀ ਟੀਮ ਦਾ ਵੱਡਾ ਧੰਨਵਾਦ ਹੈ ਜੀ, ਬੜੇ ਪਿਆਰੇ ਵੀਰ ਦਿਲਬਾਗ ਪ੍ਰੀਤ ਜੀ। ਸੋ ਨਾਲ ਦੀ ਨਾਲ ਜਸਵੀਰ ਸਿੰਘ ਜੀ ਸਾਡੇ ਵੀਰ ਜੋ ਕਵਰੇਜ ਕਰ ਰਹੇ ਨੇ, thank you, ਮਿਹਰਬਾਨੀ। ਚੜ੍ਹਦੀ ਕਲਾ ਲਾਈਵ ਟੀਵੀ ਦਾ ਵੱਡਾ ਧੰਨਵਾਦ। ਔਰ ਜਿੰਨੇ ਵੀ ਸਰੋਤੇ, ਜਿੰਨੇ ਵੀ ਇਸ ਦਰਬਾਰ ਦੇ ਨਾਲ ਜੁੜੀਆਂ ਸੰਗਤਾਂ ਇੱਥੇ ਪਹੁੰਚੀਆਂ, ਸਾਰਿਆਂ ਨੂੰ ਮੁਬਾਰਕਬਾਦ। ਆਓ ਜੀ, ਇੱਕ ਵਾਰੀ ਫਿਰ ਜੋੜਦੇ ਹਾਂ ਤੁਹਾਨੂੰ ਉਸੇ ਹੀ ਰੰਗਮੰਚ ਦੇ ਨਾਲ ਕਿ ਬਾਲ ਚਿਰਾਗ ਇਸ਼ਕ ਦਾ ਯਾਰਾ, ਰੌਸ਼ਨ ਮੇਰੀ ਰੂਹ ਕਰ ਦੇ। ਬਾਲ ਚਿਰਾਗ ਇਸ਼ਕ ਦਾ ਯਾਰਾ, ਰੌਸ਼ਨ ਮੇਰੀ ਰੂਹ ਕਰ ਦੇ। ਮੈਂ ਮੇਰੀ ਨੂੰ ਮਾਰ ਕੇ ਵਿੱਚ ਤੂੰ ਹੀ ਤੂੰ ਹੀ ਤੂੰ ਭਰ ਦੇ, ਵਿੱਚ ਤੂੰ ਹੀ ਤੂੰ ਹੀ ਤੂੰ ਭਰ ਦੇ। ਸੋ ਜਿਹੜੇ ਤੂੰ ਤੂੰ ਕਰਦੇ ਨੇ, ਉਹੀ ਤਰ ਜਾਂਦੇ ਨੇ, ਮੈਂ ਮੈਂ ਵਾਲਾ ਹਮੇਸ਼ਾ ਬਲੀ ਚੜ੍ਹ ਜਾਂਦਾ ਹੈ। ਆਓ ਜੀ, ਲਵਾਉਣੇ ਹਾਜ਼ਰੀਆਂ ਬੰਮ ਬੰਮ ਬੋਲੇ ਪਿਆਰੀਆਂ ਆਵਾਜ਼ਾਂ ਦੇ ਵਿੱਚੋਂ ਬੜੇ ਹੀ ਸੁਰੀਲੇ ਟਰੈਕ ਜਿਨ੍ਹਾਂ ਦੇ ਸੁਣੇ ਤੁਸੀਂ ਹੁਣ ਜੇ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਜੀ ਵੀਰ ਦਾ ਟਰੈਕ ਕਿੱਕਲੀ। ਸੋ ਆਓ ਜੀ, ਉਸੇ ਆਵਾਜ਼ ਅੰਦਾਜ਼ ਨੂੰ ਜਨਾਬ ਚੰਨੀ ਗਿੱਲ, only 10 minutes, please welcome. ਔਰ ਵੱਡੇ ਧੰਨਵਾਦ ਹੈ ਜੀ ਉਹ ਸਾਡੀਆਂ ਭੈਣਾਂ ਯੂਕੇ ਤੇ USA ਦੇ ਵਿੱਚ, ਸਾਡੇ ਭੈਣ ਜੀ ਸੁਰਿੰਦਰ ਕੌਰ ਜੀ ਯੂਕੇ, ਮਨਜੀਤ ਕੌਰ ਜੀ ਯੂਕੇ, ਕੌਸ਼ਲਿਆ ਦੇਵੀ ਜੀ ਯੂਕੇ ਔਰ ਸਾਡੇ ਵੀਰ ਜੀ ਦੇਸਰਾਜ ਜੀ ਯੂਕੇ, ਸੀਮਾ ਖੁੱਲਰ USA and Ashok Kumar ji USA, ਵੱਡਾ ਧੰਨਵਾਦ ਹੈ ਜੀ। ਕਮਲਜੀਤ ਕੌਰ ਆਸਟ੍ਰੇਲੀਆ ਐਂਡ ਜਗਤਾਰ ਹੀਰਾ ਆਸਟ੍ਰੇਲੀਆ ਵਾਲੇ, ਸੋ ਵੱਡਾ ਧੰਨਵਾਦ ਹੈ ਜੀ ਉਹ ਸਾਰੇ ਵੀਰਾਂ ਦਾ ਤੇ ਸਾਡੀਆਂ ਪਿਆਰੀਆਂ ਭੈਣਾਂ ਦਾ। ਸਾਡੀ ਪਿਆਰੀ ਭੈਣ ਜਸਵੀਰ ਕੌਰ ਜੀ, ਵੱਡਾ ਧੰਨਵਾਦ ਹੈ ਜੀ ਸਾਰੀ ਫੈਮਿਲੀ ਦੇ ਨਾਲ। ਐਂਡ ਸੀਮਾ USA ਜੀ, ਸਾਡੀ ਪਿਆਰੀ ਭੈਣ ਜੀ, ਸੋ ਵੱਡਾ ਧੰਨਵਾਦ ਸਾਡੇ ਜੌਨੀ ਵੀਰ ਦਾ ਐਂਡ ਜੌਨੀ ਕੁਮਾਰ ਜੀ ਐਂਡ ਪਰਮਜੀਤ ਵੀਰ ਐਂਡ ਸਾਡੇ ਵੀਰ ਅਮਰਜੀਤ ਭਾਜੀ, thank you, ਮਿਹਰਬਾਨੀ ਜੀ। ਐਂਡ ਸ੍ਰੀ ਸੁਰਜੀਤ ਲਾਲ ਜੀ ਹੀਰਾ ਸਾਹਿਬ ਐਂਡ ਸ੍ਰੀ ਮੱਖਣ ਲਾਲ ਜੀ, ਸੋ thank you, ਮਿਹਰਬਾਨੀ ਜੀ। ਆਓ ਆਵਾਜ਼ੇ ਅੰਦਾਜ਼ ਜਨਾਬ ਚੰਨੀ ਗਿੱਲ।
ਹਲੇ, ਹਲੇ, ਹਾਜ਼ਰੀਨ, ਪਰਮ ਸਤਿਕਾਰਯੋਗ ਇਸ ਦਰਬਾਰ ਦੇ ਗੱਦੀ ਨਸ਼ੀਨ ਸਾਡੇ ਸਾਈਂ ਜੀ, ਸਾਡੇ ਰਹਿਬਰ ਜੀ, ਸਾਈਂ ਸੁਰਿੰਦਰਪਾਲ ਜੀ, ਸਾਡੀ ਬੀਬੀ ਜੀ ਬਲਵਿੰਦਰ ਕੌਰ ਜੀ, ਉਹਨਾਂ ਦੇ ਕਦਮਾਂ ਵਿੱਚ ਨਾਚੀਜ਼ ਦਾ ਨਮਨ ਹੈ। ਕੋਟ ਕੋਟ ਪ੍ਰਣਾਮ ਕਰਦੇ ਹਾਂ ਔਰ ਸਾਲਾਨਾ ਮੇਲੇ ਦੀਆਂ ਢੇਰ ਸਾਰੀਆਂ ਮੁਬਾਰਕਾਂ। ਔਰ ਮਾਣਯੋਗ ਸਤਿਕਾਰਯੋਗ ਜਿੰਨੇ ਵੀ ਫੱਕਰ ਫਕੀਰ ਵੱਖ-ਵੱਖ ਡੇਰਿਆਂ ਤੋਂ ਇਸ ਮਹਿਫਿਲ ਵਿੱਚ ਆਏ ਨੇ, ਸਾਰਿਆਂ ਦੇ ਕਦਮਾਂ ਵਿੱਚ ਨਾਚੀਜ਼ ਦਾ ਨਮਨ ਹੈ। ਮੈਂ ਕੋਟ ਕੋਟ ਪ੍ਰਣਾਮ ਕਰਦਾ ਉਹਨਾਂ ਦੇ ਚਰਨਾਂ ਨੂੰ। ਔਰ ਬੜੀ ਦੇਰ ਬਾਅਦ ਦਰਸ਼ਨ ਹੋਏ ਨੇ ਸਾਈਂ ਚੀਮੇ ਸ਼ਾਹ ਸਰਕਾਰ ਦੇ, ਬਹੁਤ ਦੇਰ ਬਾਅਦ ਮੈਂ ਦਰਸ਼ਨ ਕੀਤੇ ਆ, ਕੋਈ 10 ਕੁ ਸਾਲ, 12 ਸਾਲ ਤੋਂ ਬਾਅਦ ਅੱਜ ਇਹਨਾਂ ਨੂੰ, ਉਹਨਾਂ ਦੇ ਆਸ਼ੀਰਵਾਦ ਮੈਨੂੰ ਮਿਲਣੇ ਆ। ਔਰ ਜਿੰਨੇ ਵੀ ਫੱਕਰ ਫਕੀਰ ਆਏ, ਸਾਰਿਆਂ ਦੇ ਕਦਮਾਂ 'ਚ ਨਾਚੀਜ਼ ਦਾ ਨਮਨ ਹੈ। ਸਾਰੇ ਸਿੰਗਰਾਂ ਨੇ ਆਪਣੇ ਆਪਣੇ ਹਿਸਾਬ ਨਾਲ ਹਾਜ਼ਰੀ ਕੀਤੀ ਔਰ ਨਾਚੀਜ਼ ਨੂੰ ਹੁਕਮ ਹੋਇਆ ਹੈ ਹਾਜ਼ਰੀ ਦੇਣ ਦਾ। ਔਰ ਬਾਬਾ ਜੀ ਦੇ ਕਦਮਾਂ ਵਿੱਚ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਵਿਆਹ ਵਿੱਚ ਲਾੜਾ ਨਾ ਹੋਵੇ ਤਾਂ ਬਰਾਤ ਚੰਗੀ ਨਹੀਂ ਲੱਗਦੀ, ਉਹ ਆਪਣੇ ਆਸਣ ਤੇ ਬੈਠਣ। ਹਾਜ਼ਰੀ। ਕਿਸੇ ਸ਼ਾਇਰ ਨੇ ਕੀ ਲਿਖਿਆ? ਕਹਿੰਦਾ, ਭੰਨ ਸਿੱਟ ਤਸਬੀਹ ਫੂਕ ਮੁਸੱਲਾ ਤੇ ਬੋਲ ਫਕੀਰਾ ਅੱਲਾ ਹੀ ਅੱਲਾ। ਦੁਨੀਆ ਦਾ ਹਰ ਬੰਦਾ ਮੰਗਦਾ, ਕੋਈ ਮਾੜਾ ਕੋਈ ਚੰਗਾ ਮੰਗਦਾ। ਓਏ ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਗਹਿਣੇ ਹਾਰ ਸ਼ਿੰਗਾਰ ਮੰਗੇ, ਕੋਈ ਨਗਦੀ ਕੋਈ ਉਧਾਰ ਮੰਗੇ। ਓਏ ਮੰਗਣ ਵਾਲੀ ਤਾਂ ਸਾਰੀ ਦੁਨੀਆ, ਤਾਂ ਦੇਵਣ ਵਾਲਾ ਕੱਲਾ। ਬੋਲ ਫਕੀਰਾ ਅੱਲਾ ਹੀ ਅੱਲਾ। ਕੋਈ ਜੋਤ ਜਗਾ, ਕੋਈ ਧਿਆਨ ਲਗਾ, ਸਭ ਕਰਦੇ ਨੇ ਅਹਿਸਾਨ ਜਿਹਾ। ਜੋ ਤੇਰੇ ਦਰ ਤੇ ਆਉਂਦਾ ਏ, ਮੱਥੇ ਦੀ ਕੀਮਤ ਚਾਹੁੰਦਾ ਏ। ਕੋਈ ਮੱਥਾ ਟੇਕ ਰੁਪਈਆਂ ਦਾ, ਮੁੱਲ ਮੰਗਦਾ ਰੱਬ ਤੋਂ ਥਈਆਂ ਦਾ। ਮੈਨੂੰ ਆਹ ਵੀ ਮਿਲੇ, ਮੈਨੂੰ ਉਹ ਵੀ ਮਿਲੇ, ਜੋ ਕੁਝ ਬਸ ਮੈਨੂੰ ਹੀ ਮਿਲੇ। ਤੂੰ ਭੋਲਾ ਏ, ਤੂੰ ਭਾਲਾ ਏ, ਸਭ ਦਿਲ ਦੀਆਂ ਜਾਣਨ ਵਾਲਾ ਏ। ਓਏ ਦੁਨੀਆ ਮੰਗਦੀ ਦੌਲਤ ਸ਼ੋਹਰਤ ਤੇ ਫੱਕਰ ਮੰਗਦੇ ਅੱਲਾ। ਬੋਲ ਫਕੀਰਾ ਅੱਲਾ ਹੀ ਅੱਲਾ। ਆਪਣੇ ਆਪ ਗਵਾ ਬੈਠਾ ਏ ਖੁਦਗਰਜ਼ੀ ਦੀਆਂ ਗਲੀਆਂ। ਓਏ ਮੰਗਦਾ ਫਿਰਦਾ ਥਾਂ ਥਾਂ, ਟੁੱਕੜ ਚੱਟਦਾ ਫਿਰਦਾ ਤਲੀਆਂ। ਹਰ ਭਾਂਡੇ ਵਿੱਚ ਮੂੰਹ ਮਾਰਨ ਦੀ ਆਦਤ ਸਿੱਖ ਗਿਆ ਬੰਦਾ, ਹੁਣ ਬੰਦੇ ਨਾਲੋਂ ਕੁੱਤਾ 100 ਦਰਜੇ ਆ ਚੰਗਾ। ਮਾਲਕ ਦੇ ਲਈ ਪੂਛ ਹਿਲਾਵੇ, ਜੀ ਦਾ ਖਾਵੇ ਤੋੜ ਨਿਭਾਵੇ। ਓਏ ਜਿੱਥੇ ਕੂਕਰ ਪਹਿਰਾ ਦੇਵੇ, ਉੱਥੇ ਬੁਰੀ ਬਲਾ ਨਾ ਆਵੇ। ਕੁੱਤੇ ਤੋਂ ਮਰ ਜਾਣਿਆ ਮਾਨਾ, ਲੈ ਲਾ ਸਬਕ ਸਵੱਲਾ ਤੇ ਬੋਲ ਫਕੀਰਾ ਅੱਲਾ ਹੀ ਅੱਲਾ। ਜਿਸ ਦਰਬਾਰ ਚੋਂ ਝੋਲੀਆਂ ਭਰਨ ਆਏ ਆ, ਕੁਛ ਲੈਣ ਆਏ ਆ ਭੈਣੋ, ਤੇ ਇੱਕ ਵਾਰੀ ਜ਼ੋਰਦਾਰ ਤਾੜੀ ਦਰਬਾਰ ਲਈ ਹੋਣੀ ਚਾਹੀਦੀ ਹੈ।
ਜਿੰਨਾ ਵੀ ਮੁਰਸ਼ਿਦ ਦੇ ਦੇਵੇ, ਬਿਸਮਿੱਲਾ ਕਰ ਕੇ ਖਾ ਲਈਏ। ਚਾਹੇ ਤੱਤੀ ਆ, ਚਾਹੇ ਠੰਡੀ ਆ, ਓਏ ਮਿਲ ਗਈ ਦਾ ਸ਼ੁਕਰ ਮਨਾ ਲਈਏ। ਚਾਹੇ ਗੁੱਸੇ ਆ, ਚਾਹੇ ਰਾਜ਼ੀ ਆ, ਪਰ ਫੜ ਕੇ ਕੋਲ ਬਿਠਾ ਲਈਏ। ਵੈਸੇ ਰੁੱਸਦਾ ਨਹੀਂ, ਓ ਜੇ ਰੁੱਸ ਜਾਵੇ, ਤੇ ਬਣ ਕੰਜਰੀ ਯਾਰ ਮਨਾ ਲਈਏ। ਓ ਦੁਨੀਆ ਪਰਖਣ ਲੱਗ ਪਈ, ਮਸ਼ਹੂਰ ਹੋ ਗਏ ਆਂ। ਓ ਨਾ ਪਰਖੇ ਜਿਸ ਦੇ ਨੂਰ ਚ ਨੂਰ ਹੋ ਗਏ ਆਂ। ਆ ਦੁਨੀਆ ਵੱਖਰੀ ਵਸਦੀ ਓਥੇ ਮਸਤ ਮੌਲਿਆਂ ਦੀ, ਇਹ ਦੁਨੀਆ ਤੋਂ ਤਾਂ ਹੀ ਕੋਹਾਂ ਦੂਰ ਹੋ ਗਏ ਆਂ। ਹੋ ਘਾਟ ਕੋਈ ਨਾ ਛੱਡੀ ਤੇ ਸਾਈਆਂ ਸਭ ਕੁਝ ਦੇ ਦਿੱਤਾ। ਹੁਣ ਲੋੜ ਰਹੀ ਨਾ ਮੰਗਣ ਦੀ, ਭਰਪੂਰ ਹੋ ਗਏ ਆਂ। ਸਰਕਾਰ ਜਿਸ ਦਰਬਾਰ ਤੇ, ਉਸ ਦਰਬਾਰ ਦੀ ਗੱਲ ਹੈ, ਉਸੇ ਗੱਦੀ ਤੋਂ ਸ਼ੁਰੂ ਕਰਦੇ ਆਂ। ਇੱਕ ਵਾਰੀ ਇਸ ਗੱਦੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜ਼ਰਾ। ਗੱਦੀ ਵਾਲਿਆ ਕਰਾਂ ਸਲਾਮ ਤੈਨੂੰ, ਮੈਂ ਤੇਰੀ ਗੱਦੀ ਨੂੰ ਸੀਸ ਝੁਕਾਉਣ ਆਇਆ। ਤੂੰ ਸਾਈਆਂ ਹਾਜ਼ਰੀ ਕਰੀਂ ਮਨਜ਼ੂਰ ਮੇਰੀ, ਮੈਂ ਤੇਰੇ ਦਰ ਤੇ ਹਾਜ਼ਰੀ ਲਾਉਣ ਆਇਆ। ਓ ਮੈਨੂੰ ਜੋ ਵੀ ਬਖਸ਼ਿਆ ਮਾਲਕਾਂ ਨੇ, ਮੈਨੂੰ ਜੋ ਵੀ ਬਖਸ਼ਿਆ ਮਾਲਕਾਂ ਨੇ, ਓ ਤੂੰ ਸੁਣ ਲਈਂ ਮੈਂ ਸੁਣਾਉਣ ਆਇਆ। ਆ ਮੇਰੇ ਗਲ ਪਟਾ ਮੇਰੇ ਮੁਰਸ਼ਿਦ ਦਾ, ਭੌਂਕ ਭੌਂਕ ਕੇ ਫਰਜ਼ ਨਿਭਾਉਣ ਆਇਆ। ਤੇ ਭੈਣੋ, ਸਾਰੇ ਨੇ ਨਾਲ ਤਾੜੀ ਮਾਰਨੀ ਆ। ਇਸ ਗੱਦੀ ਦੇ ਮਾਲਕ ਨੂੰ ਅਸੀਂ ਇੱਥੇ ਪੰਡਾਲ 'ਚ ਬੁਲਾ ਰਹੇ ਆਂ ਤੇ ਕੀ ਕਹਿਣਾ? ਹੋ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਹੋ ਗੱਦੀ ਵਾਲਿਆ ਬਜ਼ੁਰਗਾ
ਵੇ, ਆ ਜਾ ਮਾਰ ਗੱਦੀ ਤੇ ਫੇਰਾ।
ਹੋ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ,
ਆ ਜਾ ਮਾਰ ਗੱਦੀ ਤੇ ਫੇਰਾ।
ਆ ਜਾ ਮਾਰ ਗੱਦੀ ਤੇ ਗੇੜਾ, ਓਏ ਤੈਨੂੰ ਰੋਕਣ ਵਾਲਾ ਕਿਹੜਾ? ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। Thank you. ਥੋੜ੍ਹੀ ਜਿਹੀ ਲੈਅ ਵਧਾ ਕੇ ਆਓ।
ਮੈਂ ਰੰਗਲਾ ਪੀੜ੍ਹਾ ਡਾਹ ਕੇ ਦੇਵਾਂ, ਅਤਰ ਉੱਤੇ ਛਣਕਾ ਕੇ ਦੇਵਾਂ। ਓ ਰੰਗਲਾ ਪੀੜ੍ਹਾ ਡਾਹ ਕੇ ਦੇਵਾਂ, ਅਤਰ ਉੱਤੇ ਛਣਕਾ ਕੇ ਦੇਵਾਂ। ਪੈਰ ਕਿਤੇ ਪੈ ਜਾਣ ਤੇਰੇ ਵੇ, ਪੈਰ ਕਿਤੇ ਪੈ ਜਾਣ ਤੇਰੇ ਵੇ, ਓ ਮੇਰਾ ਰੰਗਲਾ ਹੋ ਜਾਏ ਵਿਹੜਾ। ਓ ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਗੱਦੀ ਵਾਲਿਆ ਬਜ਼ੁਰਗਾ ਵੇ, ਆ ਜਾ ਮਾਰ ਗੱਦੀ ਤੇ ਗੇੜਾ। ਓ ਤੂੰ ਮਾਲਕ ਗੱਦੀ ਦਾ।